ਹਾਂਜੀ, ਮੇਰੀ ਭੈਣਾਂ ਨੂੰ ਸਾਰਿਆਂ ਨੂੰ ਜੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ 9 ਇੰਚ ਮੋਢੇ ਦੇ ਹਿਸਾਬ ਨਾਲ ਬਾਂਹ ਦੀ ਕਟਿੰਗ ਕਰਕੇ ਦਿਖਾਵਾਂਗੇ ਕਿ ਆਪਾਂ ਬਾਂਹ ਦੀ ਕਟਿੰਗ ਕਿਸ ਤਰੀਕੇ ਨਾਲ ਕਰਨੀ ਹੈ, ਠੀਕ ਹੈ ਜੀ, ਉਹਦੀ ਕਾਟ ਕਿਵੇਂ ਪਾਉਣੀ ਹੈ। ਤੇ ਦੇਖੋ ਜੀ, ਆਪਣੇ ਕੋਲ ਇਹ ਹੈਗਾ ਜੀ ਬਾਂਹ ਦੀ ਕਟਿੰਗ ਕਰਨ ਵਾਲਾ ਕੱਪੜਾ। ਤੇ ਦੇਖੋ ਆਪਣੇ ਕੋਲ ਦੋ ਕੱਪੜੇ ਆ। ਤੇ ਜਿਹੜਾ ਆਪਾਂ ਕੱਪੜੇ ਦੇ ਵਿੱਚ ਸੈਂਟਰ ਕੀਤਾ ਹੋਇਆ, ਦੇਖੋ ਜਿਹੜਾ ਕੱਪੜੇ ਦੇ ਸੈਂਟਰ ਵਾਲਾ ਕੱਪੜਾ, ਦੇਖੋ ਆਹ ਵਾਲਾ ਸਿੱਧੇ ਨਾਲ ਸਿੱਧਾ ਕੱਪੜਾ ਮੈਚ ਕੀਤਾ ਹੋਇਆ, ਠੀਕ ਹੈ ਜੀ। ਜਿਹੜੇ ਆਪਣੇ ਫੁੱਲ ਆ ਦੋਨਾਂ ਦੇ ਘੁੱਗੀਆਂ, ਇਹ ਦੋਨਾਂ ਦੇ ਹੀ ਉੱਪਰ ਨੂੰ ਜਾਂਦੀਆਂ। ਤੇ ਜੇ ਤੁਸੀਂ ਬਾਂਹ ਦੀ ਕਟਿੰਗ ਕਰਨੀ ਹੈ, ਕੱਪੜਾ ਤੁਸੀਂ ਇਸ ਤਰੀਕੇ ਨਾਲ ਸਿੱਧੇ ਨਾਲ ਸਿੱਧਾ ਕਰਨਾ, ਠੀਕ ਹੈ ਜੀ। ਆਪਾਂ ਇਸ ਤਰੀਕੇ ਨਾਲ ਕੱਪੜਾ ਰੱਖਿਆ ਇਹ, ਦੇਖੋ ਇੱਧਰ ਵੀ ਪੁੱਠਾ ਤੇ ਇੱਧਰ ਵੀ ਪੁੱਠਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਕੀ ਕਰਨਾ, ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਲਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਜਿਹੜੇ ਕੱਪੜੇ ਦਾ ਬੰਦ ਵਾਲਾ ਪਾਸਾ ਇੱਧਰਲੀ ਸਾਈਡ ਆ ਤੇ ਜਿਹੜਾ ਖੁੱਲੇ ਵਾਲਾ ਪਾਸਾ ਮੇਰੇ ਵਾਲੀ ਸਾਈਡ ਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਉੱਪਰ ਬਿਲਕੁਲ ਬਰਾਬਰ ਕਰ ਲਾਂਗੇ। ਵੱਧ ਘੱਟ ਜਿਹੜਾ ਕੱਪੜਾ ਹੈਗਾ ਆਪਾਂ ਉਹਦੀ ਕਟਿੰਗ ਕਰ ਦਿਆਂਗੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਮੋਢੇ ਵਾਲੀ ਸਾਈਡ, ਜਿੱਧਰ ਆਪਾਂ ਮੋਢਾ ਕਟਿੰਗ ਕਰਨਾ, ਉੱਥੋਂ ਆਪਾਂ ਇੱਕ ਨਿਸ਼ਾਨ ਲੈਣਾ ਜੀ 3 ਇੰਚ ਦਾ, ਠੀਕ ਹੈ ਜੀ। 3 ਇੰਚ ਦਾ ਨਿਸ਼ਾਨ ਲੈਣਾ ਉੱਪਰੋਂ, ਜਿਹੜੇ ਪਾਸੇ ਆਪਾਂ ਮੋਢਾ ਕਟਿੰਗ ਕਰਨਾ ਉੱਪਰਲੀ ਸਾਈਡ ਤੋਂ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਜਿਹੜੇ ਖੁੱਲ੍ਹਾ ਵਾਲਾ ਪਾਸਾ, ਉਧਰਲੇ ਪਾਸੇ ਮੋਢੇ ਦਾ ਨਿਸ਼ਾਨ ਲਾਉਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇੱਥੇ ਇੰਚ ਟੇਪ ਰੱਖਾਂਗੇ। ਅਗਰ ਆਪਣਾ ਮੋਢਾ 9 ਇੰਚ ਤਿਆਰ ਆ ਤੇ 9 ਇੰਚ ਤੇ ਹੀ ਨਿਸ਼ਾਨ ਲਾ ਦਿਆਂਗੇ, ਠੀਕ ਹੈ। ਜਿੰਨਾ ਆਪਣਾ ਮੋਢਾ ਤਿਆਰ ਆ ਓਨਾ ਆਪਾਂ ਨਿਸ਼ਾਨ ਲਾ ਦੇਣਾ। ਇਹ ਨਿਸ਼ਾਨ ਲਾਉਣਾ ਆਪਾਂ ਖੁੱਲ੍ਹੇ ਵਾਲੇ ਪਾਸੇ, ਠੀਕ ਹੈ ਜੀ, ਬੰਦ ਵਾਲੇ ਪਾਸੇ ਨਹੀਂ ਲਾਉਣਾ। ਇਸ ਤੋਂ ਬਾਅਦ ਇੱਕ ਨਿਸ਼ਾਨ ਆਪਾਂ ਬੰਦ ਵਾਲੀ ਸਾਈਡ ਲਾਵਾਂਗੇ ਜੀ 2 ਇੰਚ ਦਾ, ਠੀਕ ਹੈ ਜੀ। ਬੰਦ ਵਾਲੀ ਸਾਈਡ ਤੇ ਆਪਾਂ 2 ਇੰਚ ਦਾ ਨਿਸ਼ਾਨ ਲਾਉਣਾ। ਇਸ ਤੋਂ ਬਾਅਦ ਜਿਹੜਾ ਆ ਨਿਸ਼ਾਨ ਹੈ ਤੇ ਇਸ ਮੋਢੇ ਵਾਲੇ ਨਿਸ਼ਾਨ ਹੈ, ਇਸ ਤਰੀਕੇ ਨਾਲ ਮੈਚ ਕਰਾਂਗੇ ਆਪਾਂ ਇਸ ਤਰ੍ਹਾਂ, ਠੀਕ ਹੈ ਜੀ। ਜਿਹੜਾ 2 ਇੰਚ ਦਾ ਨਿਸ਼ਾਨ ਲਾਇਆ, ਉਸ ਨਿਸ਼ਾਨ ਨਾਲ ਇਸ ਨਿਸ਼ਾਨ ਨਾਲ ਮੈਚ ਕਰਾਂਗੇ। ਇਸ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਇਹਨਾਂ ਦਾ ਹਾਫ ਕਰ ਲੈਣਾ, ਇਸ ਤਰ੍ਹਾਂ ਦੋਨਾਂ ਸਾਈਡਾਂ ਦਾ ਇਸ ਤਰੀਕੇ ਨਾਲ ਹਾਫ ਕਰ ਲਾਂਗੇ ਆਪਾਂ, ਜਿਹੜੀ ਆਪਾਂ ਲੈਣ ਹੈ। ਇਸ ਤੋਂ ਬਾਅਦ ਦੋਨੇ ਸਾਈਡ ਤੇ ਆਪਾਂ ਅੱਧਾ ਅੱਧਾ ਇੰਚ ਦਾ ਨਿਸ਼ਾਨ ਲਾਉਣਾ। ਇੱਧਰਲੀ ਸਾਈਡ ਵੀ ਅੱਧਾ ਇੰਚ ਦਾ ਨਿਸ਼ਾਨ ਲਾਵਾਂਗੇ, ਇੱਧਰਲੀ ਸਾਈਡ ਵੀ, ਦੋਨਾਂ ਪਾਸੇ ਆਪਣੇ ਅੱਧਾ ਅੱਧਾ ਇੰਚ ਦਾ ਨਿਸ਼ਾਨ ਲੱਗ ਗਿਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇੱਥੋਂ ਜਿਹੜਾ ਮੋਢਾ ਬਣਾਇਆ, ਇਹਨੂੰ ਆਪਾਂ ਇਸ ਤਰੀਕੇ ਨਾਲ ਇਸ ਨਿਸ਼ਾਨ ਨਾਲ ਮਿਲਾਵਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਜੇ ਇੱਕ ਨਿਸ਼ਾਨ ਜਿਹੜਾ ਆ ਲਾਇਆ, ਆਪਾਂ ਇਹਦੇ ਨਾਲ ਇਸ ਤਰੀਕੇ ਨਾਲ ਮਿਲਾਵਾਂਗੇ, ਇਸ ਤਰ੍ਹਾਂ। ਠੀਕ ਹੈ ਜੀ, ਦੋ ਨਿਸ਼ਾਨ ਲੱਗ ਗਏ ਆਪਣੇ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਆਪਾਂ ਬਾਂਹ ਦਾ ਤਰਪਾਈ ਵਾਲਾ ਫੋਲਡਿੰਗ ਵਾਲਾ ਕੱਪੜਾ ਹੈ, ਉਹ ਉੱਥੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ, ਆਪਣੀ ਬਾਂਹ ਦੀ ਮੂਹਰੀ ਜਿੰਨੀ ਵੀ ਤਿਆਰ ਹੈਗੀ ਆ, ਉਸ ਤੋਂ ਆਪਾਂ 2 ਇੰਚ ਪਲੱਸ ਵੱਧ ਨਿਸ਼ਾਨ ਲਾਉਣਾ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ 1.5 ਇੰਚ ਦੀ ਆਪਾਂ ਤਰਪਾਈ ਦੀ ਫੋਲਡਿੰਗ ਦਾ ਨਿਸ਼ਾਨ ਲਾਉਣਾ, ਕਿਉਂਕਿ ਬਾਂਹ ਦੇ ਵਿੱਚ ਆਪਾਂ 2 ਇੰਚ ਕੱਪੜਾ ਵੱਧ ਰੱਖਿਆ। ਅੱਧਾ ਇੰਚ ਦਾ ਆਪਣਾ ਉੱਪਰ ਸਿਲਾਈ 'ਚ ਆ ਜਾਊਗਾ, 1.5 ਇੰਚ ਆਪਣਾ ਥੱਲੇ ਫੋਲਡਿੰਗ 'ਚ ਆ ਜਾਊਗਾ। ਇਸ ਤੋਂ ਬਾਅਦ ਆਪਾਂ ਜਿਹੜਾ 2 ਇੰਚ ਵੱਧ ਮੋਢੇ ਦਾ ਕੱਪੜਾ ਰੱਖਾਂਗੇ ਇੱਥੋਂ। ਠੀਕ ਹੈ ਜੀ, ਤੇ ਆਹ ਵਾਲੇ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਨਾਲ ਮਿਲਾ ਦਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ। ਠੀਕ ਹੈ ਜੀ, ਹੁਣ ਆਪਾਂ ਬਾਂਹ ਦੇ ਮੋਢੇ ਦੀ ਕਟਿੰਗ ਕਰਨੀ ਹੈ। ਦੇਖੋ, ਸਭ ਤੋਂ ਪਹਿਲਾਂ ਆਪਾਂ ਸਾਰੇ ਪੱਲੇ ਚੱਕਣੇ ਇਸ ਤਰੀਕੇ ਨਾਲ, ਤੇ ਜਿਹੜੀ ਆਹ ਵਾਲੀ ਪਹਿਲਾਂ ਵਾਲੀ ਕਾਟ ਹੈ, ਇਹਨੂੰ ਪਾਵਾਂਗੇ ਆਪਾਂ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਆਪਾਂ ਸਿਰਫ ਉੱਪਰਲਾ ਪੱਲਾ ਚੱਕਾਂਗੇ। ਠੀਕ ਹੈ, ਜਿਹੜੀ ਆਹ ਵਾਲੀ ਕਾਟ ਦਾ ਨਿਸ਼ਾਨ ਲਾਇਆ, ਇਹਨੂੰ ਆਪਾਂ ਕਟਿੰਗ ਕਰਾਂਗੇ। ਇਸ ਤਰੀਕੇ ਨਾਲ ਦੋਨੇ ਬਾਹਾਂ ਦੀ ਕਾਟ ਚੋਂ ਇਸ ਤਰੀਕੇ ਨਾਲ ਪੱਤੀ ਜਿਹੀ ਨਿਕਲ ਆਊਗੀ ਬਾਹਰ। ਠੀਕ ਹੈ ਜੀ, ਦੇਖੋ ਇਹ ਆਪਣੇ ਕਾਟਾਂ ਹੋਊਗਾ। ਇਸ ਤੋਂ ਬਾਅਦ ਆਪਾਂ ਥੱਲੇ ਜਿਹੜੇ ਮੂਹਰੀ ਤੇ ਨਿਸ਼ਾਨ ਲਾਇਆ ਸੀ, ਉਹਨੂੰ ਕਟਿੰਗ ਕਰਾਂਗੇ ਇਸ ਤਰੀਕੇ ਨਾਲ।
ਆ ਕੇ ਉਹ ਮਾਰ ਗਿਆ। ਉਹ ਵੇਖ, ਉਹ 15 ਘੱਟ ਦੀ ਉਹ ਕਰਦਾ
ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਆਪਾਂ ਤਰਪਾਈ ਵਾਲਾ ਫੋਲਡਿੰਗ ਦਾ ਕੱਟ ਲਾ ਦਾਂਗੇ। ਠੀਕ ਹੈ ਜੀ, ਦੇਖੋ ਜੀ, ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਬਾਂਹ ਦੀ ਕਟਿੰਗ ਕਰਤੀ ਆ। ਅਗਰ ਤੁਹਾਨੂੰ ਮੇਰੀ ਬਾਂਹ ਦੀ ਕਟਿੰਗ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ। ਤੇ ਹਾਂਜੀ, ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਅਸੀਂ ਆਨਲਾਈਨ ਸਿਲਾਈ ਸਿੱਖਣਾ ਚਾਹੁੰਦੇ ਆ। ਤੇ ਹਾਂਜੀ ਸਿਸਟਰ, ਇਸ ਬਾਰੇ ਹਜੇ ਮੈਂ ਸੋਚਿਆ ਨਹੀਂਗਾ, ਤੇ ਤੁਹਾਨੂੰ ਮੈਂ ਸੋਚ ਕੇ ਜ਼ਰੂਰ ਦੱਸੂੰਗੀ ਤੁਹਾਡੀ ਆਨਲਾਈਨ ਕਲਾਸ ਮੈਂ ਕਿਸ ਟਾਈਮ ਲਗਾਉਣੀ ਆ, ਤੇ ਆਪਣੇ ਟਾਈਮ ਦੇ ਹਿਸਾਬ ਨਾਲ ਮੈਂ ਸੈਟਿੰਗ ਕਰਕੇ ਤੁਹਾਡੀ ਆਨਲਾਈਨ ਕਲਾਸ ਜ਼ਰੂਰ ਲਾਉਂਗੀ। ਤੇ ਸੋ ਫਰੈਂਡਸ, ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।